ਹੈਗਾ ਜੀ, 20ਵਾਂ 21ਵਾਂ ਦਿਨ ਹੈ ਜੀ ਬਸ।
20-21 ਦਿਨ ਚ ਤੁਰਦੇ ਫਿਰਦੇ ਹੋ ਗਏ ਤੁਸੀਂ, ਹਾਂ?
ਹਾਂਜੀ, ਹਾਂਜੀ।
ਜੋ ਤੁਸੀਂ ਇਹ ਵੀਡੀਓ ਵਿੱਚ ਬੋਲਦੇ ਹੋ, ਉਹ ਬਿਲਕੁਲ ਸੱਚ ਹੈ ਜੀ।
ਬਿਲਕੁਲ ਸੱਚ ਹੈ।
ਬਿਲਕੁਲ ਸੱਚ ਹੈ ਜੀ ਉਹ।
ਤੁਹਾਡੇ ਤੋਂ ਪੈਸਾ ਮੰਗਿਆ ਗਿਆ ਹੈ?
ਨਾ ਜੀ ਨਾ, ਕੋਈ ਪੈਸਾ ਨਹੀਂ ਮੰਗਿਆ ਜੀ।
ਤੁਹਾਡਾ ਪੈਸਾ ਲਿੱਤਾ ਵੀ ਨਹੀਂ ਜਾਏਗਾ ਜੀ। ਕਿੰਨੇ ਟਾਈਮ ਬਾਅਦ ਖੜੇ ਹੋ ਕੇ ਚੱਲਣ ਲੱਗੇ ਹੋ?
ਇਹ 6 ਮਹੀਨੇ ਮਗਰੋਂ।
6 ਮਹੀਨੇ ਮਗਰੋਂ। ਸਾਡੇ ਕੋਲ ਆਏ ਹੋਏ ਕਿੰਨੇ ਦਿਨ ਹੋ ਗਏ?
ਮੇਰੇ ਕੋਲ ਜੀ ਗਏ ਤੇ ਹਲੇ 10 ਕੁ ਦਿਨ ਹੋਇਆ, 12 ਦਿਨ।
10-12 ਦਿਨ ਹੋਏ ਆ, ਹਨਾ? ਭਾਈ ਸਾਹਿਬ, ਕਿੰਨਾ ਕੁ ਤੁਰ ਲੈਂਦੇ ਹੋ, ਦਿਖਾਇਓ। ਵੀਲ ਚੇਅਰ ਤੇ ਆਏ ਸੀਗੇ?
ਹਾਂਜੀ।
ਚੱਕ ਕੇ, ਗੋਦੀ ਚੱਕ ਕੇ ਬਿਠਾਇਆ ਸੀ, ਮੈਨੂੰ ਯਾਦ ਹੈ ਜਦ ਅੰਮ੍ਰਿਤਸਰੋਂ ਲੈ ਕੇ ਆਏ ਸੀਗੇ। ਇੱਥੇ ਪੈਸਾ ਕਿੰਨਾ ਲੱਗਦਾ? ਲੋਕ ਲਗਾਤਾਰ ਪੁੱਛ ਰਹੇ ਪੈਸਾ ਕਿੰਨਾ ਲੱਗਦਾ ਹੈ। ਪੈਸਾ ਅਸੀਂ ਕੋਈ ਨਹੀਂ ਲੈਂਦੇ। ਲੋਕ ਮੈਨੂੰ ਫੋਨ ਕਰ ਰਹੇ ਔਰ ਪੁੱਛ ਰਹੇ ਕਿਆ ਅਸੀਂ ਠੀਕ ਹੋ ਜਾਵਾਂਗੇ, 2 ਸਾਲ ਹੋ ਗਏ ਸਾਨੂੰ ਜਾਂ 5 ਸਾਲ ਹੋ ਗਏ। ਇੱਥੇ ਆ ਕੇ ਹੀ ਗੱਲ ਕਰੋ ਪਲੀਜ਼। ਮਾਤਾ ਜੀ ਦਾ ਮੁੰਡਾ ਘਰੇ ਤਾਂ ਬਿਲਕੁਲ ਨਹੀਂ, ਬਿਸਤਰ ਤੇ ਸੀਗਾ ਨਾ?
ਹਾਂਜੀ, ਬਿਲਕੁਲ।
ਬੈੱਡ ਤੇ ਹੀ ਸੀਗਾ?
ਨਹੀਂ, ਉੱਠਦਾ ਨਹੀਂ ਸੀਗਾ ਬਿਲਕੁਲ।
ਹੁਣ ਉਹ ਖੜਾ ਹੋ ਗਿਆ ਬਿਨਾਂ ਬਰੇਸ ਤੋਂ, ਬਿਨਾਂ ਵਾਕਰ ਤੋਂ। ਵਾਹਿਗੁਰੂ, ਤੁਹਾਡਾ ਵੀਡੀਓ ਸ਼ੇਅਰ ਕਰਨਾ ਆਪਣੇ ਆਪ 'ਚ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਤੁਸੀਂ ਸਿੱਧਾ ਵੀਡੀਓ ਸ਼ੇਅਰ ਕਰਕੇ ਬਹੁਤ ਸਾਰੀ ਜ਼ਿੰਦਗੀਆਂ ਬਚਾਉਣ 'ਚ ਸਿੱਧਾ ਸਹਿਯੋਗ ਕਰਨ ਵਾਲੇ ਹੋ। ਭਾਜੀ, ਕਿੰਨੇ ਟਾਈਮ ਬਾਅਦ ਖੜੇ ਹੋ ਕੇ ਚੱਲ ਰਹੇ ਹੋ?
ਆਪਾਂ ਜੀ ਹਫ਼ਤੇ ਕੁ ਬਾਅਦ ਮੈਂ ਚੱਲ ਪਿਆ ਤਾ ਜੀ, ਵੈਸੇ ਥੋੜਾ ਬਹੁਤਾ ਚੱਲਣ ਲੱਗੇ ਸੀ।
ਪਹਿਲਾਂ ਜਦ ਇੱਥੇ ਆਏ ਸੀ, ਕਿਆ ਹਾਲਾਤ ਸੀਗੇ ਤੁਹਾਡੇ?
ਦੋਨੋਂ ਦੋ ਭਰਾਵਾਂ ਦੇ ਆਸਰੇ ਨਾਲ ਆਏ ਤੇ ਸੀ। ਸੀ ਲੱਗਦਾ ਇਹਨਾਂ ਨੂੰ।
ਹੁਣ ਤੁਰ ਕੇ ਦਿਖਾਇਓ। ਤੇ ਕਿੰਨੇ ਟਾਈਮ 'ਚ ਫਰਕ ਆਇਆ ਭਾਜੀ?
ਵੈਸੇ ਮੈਨੂੰ ਹਫ਼ਤੇ ਬਾਅਦ ਸ਼ੁਰੂ ਹੋ ਗਿਆ ਤਾ ਜੀ ਆਹ ਫਰਕ ਪੈਣਾ।
ਅੱਜ ਕਿੰਨੇ ਟਾਈਮ ਹੋ ਚੁੱਕੇ
ਅੱਜ ਮੈਨੂੰ ਹੋ ਗਿਆ ਜੀ 20ਵਾਂ 21ਵਾਂ ਦਿਨ ਹੈ ਜੀ ਵੈਸੇ।
ਭਾਈ ਸਾਹਿਬ, ਖੜੇ ਹੋ ਕੇ ਦਿਖਾਇਓ, ਚੱਲ ਕੇ ਦਿਖਾਇਓ। ਕਿੰਨੇ ਟਾਈਮ ਬਾਅਦ ਖੜੇ ਹੋ ਕੇ ਚੱਲਣ ਲੱਗੇ ਹੋ?
ਇਹ 6 ਮਹੀਨੇ ਮਗਰੋਂ।
6 ਮਹੀਨੇ ਮਗਰੋਂ। ਸਾਡੇ ਕੋਲ ਆਏ ਹੋਏ ਕਿੰਨੇ ਦਿਨ ਹੋ ਗਏ?
ਮੇਰੇ ਕੋਲ ਜੀ ਗਏ ਤੇ ਹਲੇ 10 ਕੁ ਦਿਨ ਹੋਇਆ, 12 ਦਿਨ।
10-12 ਦਿਨ ਹੋਏ ਆ, ਹਨਾ? ਖੜੇ ਹੋ ਗਏ ਹੋ?
ਹਾਂਜੀ, ਹਾਂਜੀ, ਹਾਂਜੀ।
ਕੋਈ ਝੂਠ ਤਾਂ ਨਹੀਂ ਹੈ?
ਨਹੀਂ, ਸਾਹਮਣੇ ਹੀ ਹੈ ਜੀ।
ਸਾਹਮਣੇ ਹੀ ਹੈ। ਤੁਰ ਲੈਂਦੇ ਹੋ? ਕਿੰਨਾ ਕੁ ਤੁਰ ਲੈਂਦੇ ਹੋ?
ਬਸ ਜੀ।
ਹਲੇ ਛੋਟੀ ਛੋਟੀ ਡਿੰਗਾਂ ਭਰਨੀਆਂ ਸ਼ੁਰੂ ਕੀਤੀਆਂ ਨੇ।
ਹਾਂਜੀ, ਹਾਂਜੀ।
ਤੁਸੀਂ 2 ਮਹੀਨੇ ਬਾਅਦ ਪੇਸ਼ੈਂਟ ਦਾ ਹਾਲ ਦੇਖਿਓ। ਪਲੀਜ਼ ਵੀਡੀਓ ਜ਼ਰੂਰ ਸ਼ੇਅਰ ਕਰੋ। ਘਰਾਂ ਦੇ ਵਿੱਚ ਪੈਰਾਲਾਈਜ਼ ਦੇ ਪੇਸ਼ੈਂਟ ਪਏ ਆ, ਜਿਨ੍ਹਾਂ ਨੂੰ ਅਧਰੰਗ ਹੋਇਆ ਹੋਇਆ ਹੈ, ਰਿਸ਼ਤੇ ਬਿਖਰ ਰਹੇ ਆ, ਘਰ ਤਬਾਹ ਹੋ ਰਹੇ ਆ। ਤੁਸੀਂ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਿੱਧਾ ਸਹਿਯੋਗ ਕਰ ਸਕਦੇ ਹੋ। ਭਾਈ ਸਾਹਿਬ ਅੰਮ੍ਰਿਤਸਰ ਤੋਂ ਆਏ ਸੀਗੇ, ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ?
ਹਾਂਜੀ, ਹਾਂਜੀ।
ਹਨਾ? ਭਾਈ ਸਾਹਿਬ, ਕਿੰਨਾ ਕੁ ਤੁਰ ਲੈਂਦੇ ਹੋ, ਦਿਖਾਇਓ। ਵੀਲ ਚੇਅਰ ਤੇ ਆਏ ਸੀਗੇ?
ਹਾਂਜੀ।
ਚੱਕ ਕੇ, ਗੋਦੀ ਚੱਕ ਕੇ ਬਿਠਾਇਆ ਸੀ, ਮੈਨੂੰ ਯਾਦ ਹੈ ਜਦ ਅੰਮ੍ਰਿਤਸਰੋਂ ਲੈ ਕੇ ਆਏ ਸੀਗੇ। ਹੁਣ ਕਿੰਨਾ ਕੁ ਤੁਰ ਲੈਂਦੇ ਹੋ? ਕਿੰਨਾ ਕੁ ਫਰਕ ਆ ਚੁੱਕਾ? ਇੰਨੇ ਜੋਗੇ ਹੋ ਗਏ ਸੀ?
ਜੀ, ਇੱਥੇ 90% ਹੋ ਗਿਆ ਜੀ।
90% ਹੋ ਗਿਆ।
ਹਾਂਜੀ।
ਆਪਣੀ ਕਿਰਿਆ ਵਗੈਰਾ ਸਾਰਾ ਕੁਝ ਕਰਨ ਲੱਗ ਗਏ?
ਆਪੇ, ਆਪੇ।
ਹਾਂ।
ਆਪੇ।
ਡਾਕਟਰ ਸਾਹਿਬ, ਆਪਾਂ ਨੂੰ ਲਗਾਤਾਰ ਪੇਸ਼ੈਂਟ ਦੇਖ ਰਹੇ ਨੇ ਲੋਕ, ਵੀਡੀਓ ਸਾਡੇ ਸਾਂਝੇ ਬਹੁਤ ਜ਼ਿਆਦਾ ਕਰ ਰਹੇ ਆ, ਬਹੁਤ ਜ਼ਿਆਦਾ ਕਾਲਸ ਆ ਰਹੀਆਂ, ਹਨਾ? ਤੇ ਕਿਆ ਆਪਾਂ ਕਹਿਣਾ ਚਾਹੁੰਦੇ ਹਾਂ, ਆਪਾਂ ਪੇਸ਼ੈਂਟ ਨੂੰ ਕਿੰਨੇ ਕੁ ਟਾਈਮ ਤੱਕ ਰਿਲੀਫ ਕਰ ਦਿੰਦੇ ਆ?
ਪੇਸ਼ੈਂਟ ਹਾਂ, ਡਿਪੈਂਡ ਕਰਦਾ ਜੀ ਪੇਸ਼ੈਂਟ ਨੂੰ ਹੋਇਆ ਕੀ ਹੈ।
ਐਵਰੇਜ।
ਅਗਰ ਐਕਿਊਟ ਕੰਡੀਸ਼ਨ ਦੇ ਵਿੱਚ ਸਾਡੇ ਕੋਲ ਪੇਸ਼ੈਂਟ ਆਉਂਦਾ, ਜਿੰਨੀ ਜਲਦੀ ਆ ਜਾਵੇ, ਅਸੀਂ ਉਨੀ ਜਲਦੀ ਪੇਸ਼ੈਂਟ ਨੂੰ ਰਿਕਵਰੀ ਕਰ ਸਕਦੇ ਹਾਂ। ਪੈਰਾਲਾਈਜ਼ ਦੇ ਵਿੱਚ ਟਾਈਪਸ ਆਫ ਪੈਰਾਲਾਈਜ਼ ਤੇ ਡਿਪੈਂਡ ਕਰਦਾ ਕਿ ਕਿਹੜੇ ਟਾਈਪ ਦਾ ਪੈਰਾਲਾਈਜ਼ ਹੋਇਆ ਜੀ।
ਹੁਣ ਆਮ ਲੋਕ ਵੀਡੀਓ ਦੇਖਦੇ ਆ ਔਰ ਸਮਝਦੇ ਨਹੀਂ ਹੈਗੇ, ਜੋ ਮੈਡੀਕਲ ਟੈਕਨੀਕਲ ਲੈਂਗੁਏਜਸ ਆ ਉਹ ਤੁਹਾਨੂੰ ਨਹੀਂ ਪਤਾ। ਪਲੀਜ਼ ਫੋਨ ਤੇ ਇਹ ਨਾ ਪੁੱਛੋ ਕਿ ਕਿੰਨੇ ਟਾਈਮ 'ਚ ਠੀਕ ਕਰ ਦਾਂਗੇ। ਅਸੀਂ 100 ਕੁ ਦਿਨ ਤਾਂ ਇੱਕ ਐਵਰੇਜ ਹੀ ਕੱਢ ਕੇ ਬੋਲ ਦਈਏ।
ਹਾਂ, ਕਿਉਂਕਿ ਕੋਈ ਮੰਤਰ ਨਹੀਂ, ਕੋਈ ਜਾਦੂ ਟੂਣਾ ਨਹੀਂ ਹੈ ਨਾ ਵੀ ਹਾਂ ਅਸੀਂ ਕੋਈ ਆਸ਼ੀਰਵਾਦ ਦੇ ਕੇ ਕਰ ਰਹੇ ਹਾਂ ਜਾਂ ਕੰਨ 'ਚ ਕੋਈ ਫੂਕ ਮਾਰ ਰਹੇ ਹਾਂ ਨਾ। ਇਹ ਤਾਂ ਇੱਕ ਨੈਚੁਰਲ ਪ੍ਰੋਸੈਸ ਹੈ, ਐਕਸਰਸਾਈਜ਼ ਕਰਕੇ ਵਿਦਆਊਟ ਕੋਈ ਸਾਈਡ ਇਫੈਕਟ ਅਸੀਂ ਟ੍ਰੀਟਮੈਂਟ ਦਿੰਦੇ ਹਾਂ ਜੀ ਸਾਰਾ।
ਪਲੀਜ਼ ਵੀਡੀਓ ਜ਼ਰੂਰ ਸ਼ੇਅਰ ਕਰਿਓ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਸੇਵਾ ਹੈ। ਮਾਵਾਂ ਦੇ ਪੁੱਤ ਬਚ ਰਹੇ ਨੇ, ਮਾਵਾਂ ਦੀਆਂ ਜਵਾਨ ਧੀਆਂ ਬਚ ਰਹੀਆਂ ਨੇ। ਕਿੱਥੇ ਖੜੇ ਆ? ਪਿੰਡ ਮਦਨਹੇੜੀ, ਜ਼ਿਲ੍ਹਾ ਮੋਹਾਲੀ ਦੇ ਵਿੱਚ ਖੜੇ ਆ, ਠੀਕ ਹੈ ਜੀ। ਪਲੀਜ਼ ਤੁਸੀਂ ਗੂਗਲ ਤੇ ਲਿਖ ਲਓ, ਚੰਗੀ ਤਰ੍ਹਾਂ ਸਕਰੀਨਸ਼ਾਟ ਖਿੱਚ ਲਓ, Serve Humanity Serve God, ਸਾਡਾ ਸਾਰਾ ਕੁਝ ਖੁੱਲ ਜਾਏਗਾ, ਠੀਕ ਹੈ ਜੀ। ਆਹ ਲਿਖ ਲਓ। ਮੈਨੂੰ ਫੋਨ ਜੋ ਤੁਸੀਂ ਕਰਨਾ ਉਹ ਸਵੇਰੇ 10 ਵਜੇ ਤੋਂ ਲੈ ਕੇ 6 ਵਜੇ ਤੱਕ ਕਰਨਾ, ਉਸ ਤੋਂ ਬਾਅਦ ਫੋਨ ਨਹੀਂ ਕਰਨਾ। ਇੱਥੇ ਪੈਸਾ ਕਿੰਨਾ ਲੱਗਦਾ? ਲੋਕ ਲਗਾਤਾਰ ਪੁੱਛ ਰਹੇ ਪੈਸਾ ਕਿੰਨਾ ਲੱਗਦਾ। ਪੈਸਾ ਅਸੀਂ ਕੋਈ ਨਹੀਂ ਲੈਂਦੇ। ਤੁਹਾਡਾ ਪੈਸਾ ਲੱਗਿਆ ਕੋਈ?
ਨਹੀਂ ਵੀਰ ਜੀ।
ਹਾਂਜੀ?
ਨਹੀਂ ਜੀ, ਕੋਈ ਨਹੀਂ।
ਤੁਹਾਡਾ ਕੋਈ ਪੈਸਾ ਲੱਗਿਆ?
ਨਹੀਂ, ਨਹੀਂ, ਬਿਲਕੁਲ ਨਹੀਂ।
ਤੁਹਾਡਾ ਲੱਗ ਰਿਹਾ ਜੀ?
ਨਾ ਜੀ, ਨਾ ਜੀ, ਕੋਈ।
ਤੁਹਾਡਾ ਲੱਗਿਆ ਕੁਝ?
नहीं, नहीं, नहीं।
ਤੁਸੀਂ ਵੀ ਨਹੀਂ ਖੜੇ ਹੋ ਪਾਉਂਦੇ ਸੀ ਮੈਨੂੰ ਲੱਗਦਾ। ਹਾਂ?
व्हील चेयर से आया था, अभी बिना स्टिक के साथ चलते हैं।
ਅਸਾਮ ਤੋਂ ਤੁਸੀਂ, ਹੈ ਨਾ? ਬਿਨਾਂ ਸਟਿਕ ਤੋਂ ਚੱਲਦੇ ਹੋ? ਦਿਖਾਇਓ। ਇਹ ਹੁਣ ਬਿਨਾਂ ਸਟਿਕ ਤੋਂ ਚੱਲਦੇ ਨੇ, ਹਨਾ? ਹੁਣ ਲੋਕ ਕਈ ਨੈਗੇਟਿਵ ਔਰ ਪੋਜ਼ਿਟਿਵ ਕਮੈਂਟ ਵੀ ਕਰਦੇ ਆ। ਪਲੀਜ਼ ਆਓ ਇੱਥੇ, ਤੁਹਾਨੂੰ ਆਪੇ ਚੱਲ ਜਾਣਾ ਪਤਾ, ਹਨਾ? ਤੁਸੀਂ ਦੇਖ ਰਹੇ ਹੋ ਪੇਸ਼ੈਂਟ ਠੀਕ ਹੋ ਰਹੇ, ਠੀਕ ਹੋ ਰਹੇ।
ਹਾਂਜੀ, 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 ਆਓ, ਮੈਂ ਬਿਲਕੁਲ।
ਝੂਠ ਤਾਂ ਨਹੀਂ ਹੈ ਕੋਈ ਵੀਡੀਓ 'ਚ?
ਨਾ ਜੀ, ਕੋਈ ਝੂਠ ਨਹੀਂ ਹੈਗਾ ਜੀ, ਕੋਈ ਝੂਠ ਨਹੀਂ ਹੈਗਾ ਜੀ।
ਤੁਹਾਡੇ ਸਾਹਮਣੇ ਨੇ ਪੇਸ਼ੈਂਟ?
ਹਾਂਜੀ, ਸਭ ਸਾਹਮਣੇ।
ਗੱਲਬਾਤ ਕੀਤੀ ਤੁਸੀਂ ਆ ਕੇ ਇਹਨਾਂ ਨਾਲ?
ਹਾਂਜੀ, ਹਾਂਜੀ, ਬਿਲਕੁਲ ਠੀਕ ਹੈ ਜੀ। ਜੋ ਤੁਸੀਂ ਇਹ ਵੀਡੀਓ ਵਿੱਚ ਬੋਲਦੇ ਹੋ, ਉਹ ਬਿਲਕੁਲ ਸੱਚ ਹੈ ਜੀ।
ਬਿਲਕੁਲ ਸੱਚ ਹੈ ਜੀ।
ਬਿਲਕੁਲ ਸੱਚ ਹੈ ਜੀ ਉਹ।
ਤੁਹਾਡੇ ਤੋਂ ਪੈਸਾ ਮੰਗਿਆ ਗਿਆ ਹੈ?
ਨਾ ਜੀ ਨਾ, ਕੋਈ ਪੈਸਾ ਨਹੀਂ ਮੰਗਿਆ ਜੀ।
ਤੁਹਾਡਾ ਪੈਸਾ ਲਿੱਤਾ ਵੀ ਨਹੀਂ ਜਾਏਗਾ ਜੀ।
ਨਹੀਂ ਜੀ।
ਸਾਰਾ ਕੁਝ ਸੰਗਤ ਦੇ ਸਹਿਯੋਗ ਦੇ ਨਾਲ ਚੱਲਦਾ ਹੈ।
ਪੈਸਾ ਤਾਂ ਜਾਣੀ ਇੱਦਾਂ ਹੈ, ਸਾਡੇ ਮਨ ਵਿੱਚ ਵੀ ਹੋਊਗਾ, ਅਸੀਂ ਸੇਵਾ ਜ਼ਰੂਰ ਕਰਾਂਗੇ।
ਜੀ।
ਸਾਡਾ ਬੰਦਾ ਤੁਰਨ ਲੱਗ ਪਵੇ।
ਜੀ, ਸਾਡੀ ਪੂਰੀ
ਇੱਦਾਂ ਦੀ ਗੱਲ ਨਹੀਂ ਕੋਈ ਵੀ। ਹਾਂ, ਜਾਣੀ ਕਿੰਨੀ ਵੀ ਹੋਊਗੀ ਸੇਵਾ ਜ਼ਰੂਰ ਕਰਾਂਗੇ।
ਡਾਕਟਰ ਸਾਹਿਬ। ਆਪਾਂ ਕੋਸ਼ਿਸ਼ ਕਰਨੀ ਹੈ, ਬਾਕੀ ਗੁਰੂ ਸਾਹਿਬ ਨੇ, ਅਕਾਲ ਪੁਰਖ ਨੇ, ਪਰਮਾਤਮਾ ਨੇ।
ਕੋਸ਼ਿਸ਼ ਕਰ ਸਕਦੇ ਹਾਂ।
ਆਪਾਂ ਕੋਸ਼ਿਸ਼ ਕਰਾਂਗੇ ਨਾ, ਕਰਤਾ ਉਹ ਹੈ।
ਠੀਕ ਹੈ।
ਹਨਾ, ਅਸੀਂ ਜ਼ਰੀਆ। ਕਿਆ ਤੁਸੀਂ ਵੀ ਕਿਸੇ ਦਾ ਜ਼ਰੀਆ ਬਣਨਾ ਚਾਹੋਗੇ? ਪੇਸ਼ੈਂਟਾਂ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਜ਼ਰੂਰ ਸਹਿਯੋਗ ਕਰੋ, ਵੀਡੀਓ ਜ਼ਰੂਰ ਸਾਂਝੇ ਕਰੋ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।